ਇੱਕ ਵਾਰ ਫੇਰ ਅਚਨਚੇਤ ਮਾਡਲ ਜੇਲ੍ਹ ਦੇ ਵਿੱਚ ਹੋਈ ਚੈਕਿੰਗ, ਕੈਦੀਆਂ ਨੂੰ ਪਈਆਂ ਭਾਜੜਾਂ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਵਦਾ ਸਵਾਲ ਕਰਦਾ ਏ। ਫਰੀਦਕੋਟ ਦੀ ਮਾਡਲ ਜੇਲ੍ਹ ਦੀ ਗੱਲ ਕਰੀਏ ਤਾਂ ਅਕਸਰ ਹੀ ਕਿਤੇ ਨਾ ਕਿਤੇ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ। ਕਈ ਵਾਰ ਇੱਥੇ ਇਤਰਾਜ਼ਯੋਗ ਸਮੱਗਰੀ ਤੋਂ ਇਲਾਵਾ ਮੋਬਾਈਲ ਅਤੇ ਹੋਰ ਚੀਜ਼ਾਂ ਮਿਲਦਾ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਜਿਸ ਦੇ ਚੱਲਦਿਆਂ ਜਿੱਥੇ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਜੇਲ੍ਹ ਦੇ ਅੰਦਰ ਅਚਨਚੇਤ ਚੈਕਿੰਗ ਕੀਤੀ ਜਾਂਦੀ ਹੈ, ਤਾਂ ਫਰੀਦਕੋਟ ਪੁਲਿਸ ਵੱਲੋਂ ਵੀ ਜਿਹੜੀ ਜੇਲ੍ਹ ਦੇ ਅੰਦਰ ਆਏ ਦਿਨ ਹੀ ਚੈਕਿੰਗ ਕੀਤੀ ਜਾਂਦੀ ਹੈ। ਇਸੇ ਤਹਿਤ ਹੀ ਫਰੀਦਕੋਟ ਪੁਲਿਸ ਵੱਲੋਂ 150 ਮੁਲਾਜ਼ਮਾਂ ਦੇ ਨਾਲ ਜੇਲ੍ਹ ਦੇ ਅੰਦਰ ਅਚਨਚੇਤ ਚੈਕਿੰਗ ਕੀਤੀ ਗਈ ਅਤੇ ਹਰ ਇੱਕ ਕੋਨੇ ਨੂੰ ਬਰੀਕੀ ਨਾਲ ਖੰਗਾਲਿਆ ਗਿਆ। ਤੁਸੀਂ ਵੀ ਸੁਣੋ ਇਸ ਬਾਰੇ ਹੋਰ ਕੀ ਜਾਣਕਾਰੀ ਸਾਂਝੀ ਕਰਦੇ ਨੇ SP Manvinder ਵੀਰ ਸਿੰਘ।
ਅੱਜ ਜਿਹੜੀ ਅਰਲੀ ਮਾਰਨਿੰਗ ਫਰੀਦਕੋਟ ਪੁਲਿਸ ਵੱਲੋਂ ਜਿਹੜੀ ਹੈਗੀ ਆ ਕੇਂਦਰੀ ਜੇਲ੍ਹ ਦੀ ਜਿਹੜੀ ਆ ਚੈਕਿੰਗ ਕੀਤੀ ਗਈ ਆ। ਜੋ ਕੇਂਦਰੀ ਜੇਲ੍ਹ ਦੀ ਚੈਕਿੰਗ ਕੀਤੀ ਆ ਨਾਲ ਜਿਹੜੇ ਕੇਂਦਰੀ ਜੇਲ੍ਹ ਦੇ ਸਟਾਫ ਨਾਲ ਲੈ ਕੇ, ਤਾਂ ਚੈਕਿੰਗ ਦੌਰਾਨ ਸਾਡੇ ਕਰੀਬ ਫਰੀਦਕੋਟ ਪੁਲਿਸ ਦੇ 150 ਜਵਾਨ ਸੀਗੇ ਪੁਲਿਸ ਵਾਲੇ ਔਰ 25 ਦੇ ਕਰੀਬ ਲੜਕੀਆਂ ਸੀਗੀਆਂ, ਦੋ DSP ਤੇ ਇੱਕ SP ਸੀਗੇ। ਚੈਕਿੰਗ ਦੌਰਾਨ ਇੱਕ ਮੋਬਾਈਲ ਫੋਨ, ਛੋਟਾ ਮੋਬਾਈਲ ਫੋਨ ਆ ਕਚੋਟਾ ਕੰਪਨੀ ਦਾ, ਉਹ ਬਰਾਮਦ ਹੋਇਆ ਵਾ।
ਸਰ, ਕਿਸ ਤਰ੍ਹਾਂ ਚੈੱਕ ਕੀਤੀ ਜਾਂਦੀ ਹੈ ਆਪਣਾ
ਜਿਹੜੀ ਕੇਂਦਰੀ ਜੇਲ੍ਹ ਚੈਕਿੰਗ ਜਿਹੜੀ ਹੈਗੀ ਆ, ਇਹ ਜਿਹੜੀਆਂ ਅੰਦਰ ਬੈਰਕਾਂ ਹੈਗੀਆਂ, ਬੈਰਕਾਂ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਸਾਡੀਆਂ ਜਿਹੜੀਆਂ ਹੈਗੀਆਂ ਇੰਚਾਰਜ ਲਾ ਕੇ, ਨਾਲ ਜਿਹੜੀ ਜੇਲ੍ਹ ਦੀ ਟੀਮ ਹੈਗੀ ਉਹਨਾਂ ਨੂੰ ਨਾਲ ਲੈ ਕੇ, ਤੇ ਜਿਹੜੀ ਹਾਈ ਸਿਕਿਉਰਿਟੀ ਹੈਗਾ ਉਹਦੇ 'ਚ ਵੱਖਰੇ ਤੌਰ ਤੇ ਜਿਹੜੀ ਹੈਗੇ ਜਿਵੇਂ ਸਾਡੇ DSP ਵਗੈਰਾ ਹੈਗੇ, ਉਹ ਨਾਲ ਜਾ ਕੇ ਅੰਦਰ ਜਾ ਕੇ ਚੈਕਿੰਗ ਕਰਾਉਂਦੇ ਹਾਈ ਸਿਕਿਉਰਿਟੀ ਦੇ ਵਿੱਚ। ਲੇਡੀਜ਼ ਦਾ ਜਿਹੜਾ ਹੈਗਾ ਵਾਰਡ, ਉਹ ਵੱਖਰੇ ਹੁੰਦੇ ਆ, ਉਹਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਸਾਡੀਆਂ ਲੜਕੀਆਂ ਜਿਹੜੀਆਂ ਇੰਚਾਰਜ ਇੰਸਪੈਕਟਰ ਹੈਗੀ, ਉਹ ਨਾਲ ਜਾ ਕੇ ਚੈਕਿੰਗ ਕਰਾਉਂਦੇ ਜੀ ਸਾਰੇ।